ਉਹ ਕੌਮਾਂ ਹਮੇਸ਼ਾ ਹੀ ਖਤਮ ਹੋ ਜਾਂਦੀਆਂ ਨੇ ਜਿਨ੍ਹਾਂ ਦੀ ਚਾਹਤ ਮੁੱਕ ਜਾਵੇ ਜਾਂ ਗਾਂਹ ਵਾਧੂ ਸੋਚ ਮੁੱਕ ਜਾਵੇ।
ਹੂੰ।
ਮੈਂ ਪੰਜਾਬ ਦੇ ਲੋਕਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਜੇ ਤੁਸੀਂ ਚਾਹੁੰਦੇ ਹੋ ਕਿ ਪੰਜਾਬ ਥੋੜਾ ਬਹੁਤਾ ਰਹਿ ਗਿਆ ਜਿਹੜਾ ਬਚਿਆ ਰਵੇ, ਤੇ ਫਿਰ ਹੁਣ ਇਸ ਟਾਈਮ ਖਲੋਣ ਦਾ ਟਾਈਮ ਆ। ਇਹ ਸ਼ਰੇਆਮ ਧੱਕਾਸ਼ਾਹੀ ਆ। ਹੁਣ ਸੰਵਿਧਾਨ ਕਿੱਥੇ ਗਿਆ ਇਹਨਾਂ ਸਰਕਾਰਾਂ ਦਾ? ਹੁਣ ਉਹ ਕਾਨੂੰਨ ਕਿੱਥੇ ਗਏ? ਅਸੀਂ ਜਦੋਂ ਪਹਿਲੋਂ ਦਸ ਤਰੀਕ ਦੀ ਕਾਲ ਦਿੱਤੀ ਆ ਸਟੂਡੈਂਟਾਂ ਨੇ ਜਾਂ ਜਿਹੜੇ ਮੋਹਤਬਰ ਬੰਦੇ ਨੇ ਕਿ ਅਸੀਂ ਦਸ ਤਰੀਕ ਨੂੰ ਪ੍ਰੋਟੈਸਟ ਕਰਾਂਗੇ ਉੱਥੇ ਸ਼ਾਂਤਮਈ, ਕਿਉਂ ਰੋਕੇ ਗਏ ਸਾਡੇ ਰਾਹ? ਜੇ ਇਹਨਾਂ ਸਾਡੇ ਰਾਹ ਰੋਕੇ ਆ, ਜੇ ਫਿਰ ਅਸੀਂ ਚੰਡੀਗੜ੍ਹ ਨਹੀਂ ਜਾ ਸਕਦੇ, ਫਿਰ ਇਹ ਵੀ ਪੰਜਾਬ ਨਹੀਂ ਆ ਸਕਦੇ। ਫਿਰ ਅਸੀਂ ਸਾਰੇ ਚੌਂਕ ਬੰਦ ਕੀਤੇ ਆ, ਕਿਉਂਕਿ ਇਹ ਜਿਹੜਾ ਸਿਸਟਮ ਚੱਲ ਰਿਹਾ ਹੈ ਨਾ, ਇਹ ਇਹ ਚੰਡੀਗੜ੍ਹ ਨੂੰ ਸਟੇਟ ਐਲਾਨਣਾ ਚਾਹੁੰਦੇ ਨੇ ਤੇ ਇਹ ਕਰ ਚੁੱਕੇ ਨੇ। ਹੁਣ ਸਿਰਫ ਐਲਾਨ ਹੋਣੇ ਬਾਕੀ, ਐਲਾਨ ਹੀ ਹੋ ਰਹੇ ਨੇ। ਅੱਜ ਯੂਨੀਵਰਸਿਟੀ ਖੋਹੀ ਆ, ਕੱਲ ਨੂੰ ਜ਼ਮੀਨਾਂ ਖੁੱਸਣੀਆਂ ਨੇ ਬਿਨਾਂ ਪੁੱਛਿਓ ਤੁਹਾਡੇ ਕੋਲ। ਇਹਨਾਂ ਨੇ ਤੁਹਾਡੇ ਅਕਾਊਂਟਾਂ 'ਚ ਇੱਕ ਦੁੱਕੀ ਨਹੀਂ ਪਾਉਣੀ, ਤੁਹਾਡੇ ਕੋਲ ਸਾਰਾ ਕੁਝ ਖੋਹ ਲੈਣਾ ਇਹਨਾਂ ਨੇ। ਤੇ ਮੈਂ ਇਸ ਕਰਕੇ ਅਪੀਲ ਕਰਦਾ ਸਾਰੇ ਪੰਜਾਬੀਆਂ ਨੂੰ ਕਿ ਜਾਗੋ ਤੇ ਆਪਣੇ ਚੀਜ਼ਾਂ ਨੂੰ ਸਮਝੋ ਵੱਧ ਚੜ ਕੇ। ਜੇ ਆਪਾਂ ਯੂਨੀਵਰਸਿਟੀ ਹੋ ਸਕੇ ਬਚਾ ਲਈਏ ਤੇ ਹੋਣਾ ਤੇ ਹੈ ਸਾਰਾ ਕੁਝ, ਪਰ ਜਿੰਨੀ ਵੀ ਹੋ ਸਕੇ ਆਪਾਂ ਕੋਸ਼ਿਸ਼ ਕਰੀਏ ਆਪਣੀਆਂ ਮਰੀਆਂ ਹੋਈਆਂ ਜ਼ਮੀਰਾਂ ਨੂੰ ਜਗਾਈਏ, ਮਾੜਾ ਮੋਟਾ ਜਿੰਨਾ ਵੀ ਹੋ ਸਕਦਾ ਘਰਾਂ 'ਚ ਉੱਠ ਕੇ ਵਿਰੋਧਤਾ ਕਰੀਏ।
ਲੜਾਈ ਤੇ ਕੜੀ ਲੜਾਈ ਹੈ।
ਜੇ ਆਪਾਂ ਨਹੀਂ ਘਰਾਂ 'ਚੋਂ ਬਾਹਰ ਨਿਕਲ ਸਕਦੇ ਤੇ ਫੋਨਾਂ ਤੇ ਬੈਠੇ ਚੀਜ਼ਾਂ ਨੂੰ ਸ਼ੇਅਰ ਕਰੋ ਤੇ ਵਿਰੋਧਤਾ ਕਰੋ, ਤੇ ਜਿੰਨਾ ਵੀ ਹੋ ਸਕਦਾ ਸਟੂਡੈਂਟ ਦੇ ਜਿਹੜੇ ਨੇ ਉਹਨਾਂ ਦੇ ਨਾਲ ਆਣ ਕੇ ਖੜੋ ਤੇ ਸਾਰੇ ਦੀ ਸਪੋਰਟ ਕਰੋ, ਪੰਜਾਬ ਦੇ ਨਾਲ ਖਲੋਵੋ। ਪੰਜਾਬ ਨਾਲ ਖਲੋਣ ਦਾ ਹੁਣ ਟਾਈਮ ਆ। ਇਸ ਤੋਂ ਬਾਅਦ ਕੱਲ ਨੂੰ ਆਪਣੀ ਨਸਲਾਂ ਨੂੰ ਤੁਸੀਂ ਕੀ ਜਵਾਬ ਦਿਓਗੇ? ਜਦੋਂ ਇਤਿਹਾਸ ਤੁਹਾਨੂੰ ਸਵਾਲ ਕਰੇਗਾ ਤੇ ਫਿਰ ਤੁਹਾਡੇ ਕੋਲ ਜਵਾਬ ਦਿੱਤੇ ਨਹੀਂ ਜਾਣੇ।